ਲਓ ਜੀ, ਆਪਾਂ ਪਹੁੰਚੇ ਹਾਂ ਅੱਜ ਨਕੋਦਰ ਦੇ ਵਿੱਚ ਤੇ ਦੇਖ ਸਕਦੇ ਹੋ ਬਈ, ਆ ਪਏ ਨੇ ਕੱਪ ਜਿਹੜੇ ਖਿਡਾਰੀ ਜਿੱਤਦੇ ਆ, ਗੱਡੀਆਂ ਮੋਟਰਸਾਈਕਲ ਇੱਥੇ ਜਿਹੜੇ ਗਿਫਟ ਕਰਦੇ ਆ ਦੇ ਬਾਬਾ ਜੀ ਨੂੰ ਦਾਨ ਕਰਕੇ ਜਾਂਦੇ ਨੇ। ਆਹ ਦੇਖ ਸਕਦੇ ਹੋ ਕੱਪ, ਕਿੰਨੇ ਕੱਪ ਪਏ ਆ ਦੇਖੋ, ਦੇਖ ਸਕਦੇ ਹੋ। ਇੱਧਰ ਮੋਟਰਸਾਈਕਲ ਖੜੇ ਆ ਬਈ, ਗੱਡੀਆਂ ਮੋਟਰਸਾਈਕਲ ਦੇਖ ਸਕਦੇ ਹੋ। ਦਿਖਾਉਣਾ ਤੁਹਾਨੂੰ ਇੱਧਰਲੇ ਪਾਸੇ। ਆ ਦੇਖੋ ਜੀ, ਬੈਸਟ ਜਾਫੀ ਬੈਸਟ ਰੇਡਰਾਂ ਨੇ ਜਿਹੜੇ ਕੱਪ ਪਹਿਲਿਆਂ 'ਚ ਚੇਤਕ ਸਕੂਟਰ ਦਿੱਤੇ ਗਏ ਉਹ ਵਾਲੇ ਨੇ। ਆ ਦੇਖ ਸਕਦੇ ਹੋ ਬੁਲਟ ਆ ਖੜਿਆ, ਪਲਸਰ, ਇਹ ਪਹਿਲੀਆਂ 'ਚ ਦਿੱਤੇ ਗਏ ਸੀ ਪਲਸਰ ਸਕੂਟਰ। ਇਹ ਨਾ ਪਲੇਅਰ ਜਿਹੜੇ ਜਿੱਤਦੇ ਆ ਕਬੱਡੀ ਵਾਲੇ ਬੇਬੇ, ਉਹ ਇੱਥੇ ਗਿਫਟ ਕਰ ਜਾਂਦੇ ਆ।
अच्छा, ये ट्रॉफियां भी शायद है।
ਹਾਂ, ਸਾਰੀਆਂ ਟਰਾਫੀਆਂ ਉਹ ਦੇਖ ਸਕਦੇ ਹੋ ਬਈ ਅੰਦਰ, ਉਹ ਗੱਡੀਆਂ ਹੋਰ ਵੀ ਖੜੀਆਂ ਨੇ।
अच्छा।
ਦੇਖ ਸਕਦੇ ਹੋ ਬਈ, ਸਿਰਾ ਗੱਲਬਾਤ ਹੈ ਜੀ।
अंदर भी खड़ी है गाड़ी।
ਹਾਂ, ਆ ਦੇਖੋ ਬਈ, ਕਿੰਨਾ ਸਮਾਨ ਬਈ, ਕਿੰਨਾ ਕੁਛ ਖੜਿਆ ਦੇਖੋ ਅੰਦਰ। ਗੱਡੀ ਖੜੀ ਆ ਤੇ ਚੇਤਕ ਸਕੂਟਰ, ਤੇ ਉਧਰੋਂ ਵੀ ਦਿਖਾਉਣਾ ਤੁਹਾਨੂੰ ਗੱਡੀਆਂ। ਆ ਦੇਖੋ ਜੀ, ਇਹ ਗਿਫਟ ਕੀਤੀਆਂ ਸਾਰੀਆਂ ਗੱਡੀਆਂ ਆ ਦੇ ਨਕੋਦਰ। ਇਹ ਪਾਲੇ ਜਲਾਲਪੁਰੇ ਨੇ ਜਿੱਤੀ ਸੀ ਬਈ ਆ ਨੈਨੋ ਗੱਡੀ, ਕਹਿੰਦੇ ਉਦੋਂ ਗਿਫਟ ਕੀਤੀ ਸੀ ਪਾਲੇ ਜਲਾਲਪੁਰੀ ਨੇ ਨਾ। ਉਹ ਮਗਰ ਲਿਖਿਆ ਵੀ ਹੋਇਆ ਪਾਲਾ ਜਲਾਲਪੁਰੀ ਆ, ਦੇਖ ਸਕਦੇ ਹੋ। ਇਹ ਸਾਰੀਆਂ ਗਿਫਟ ਆਈਆਂ ਹੋਈਆਂ ਨੇ ਬਾਈ ਨਕੋਦਰ ਦੇ ਵਿੱਚ। ਦੇਖੋ ਉਧਰਲੇ ਪਾਸੇ ਬਈ।